ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਟਾਈਮ ਹੈ ਜਿਹੜਾ 2, 2:15 ਵੱਜ ਗਏ। ਚਾਹ ਆਪਾਂ ਨੇ ਬਣਾ ਲਈ, ਪੀ ਲਈ। ਆਪਾਂ ਚੱਲਦੇ ਹਾਂ ਬਾਹਰੇ, ਮਾਂਜ ਕੇ ਆਉਂਦੇ ਹਾਂ ਭਾਂਡੇ, ਨਾਲੇ ਆਪਾਂ ਚੱਲਦੇ ਹਾਂ ਮੱਝਾਂ ਕੰਨੀ। ਮੱਝਾਂ ਆਪਾਂ ਨੇ ਬੰਨ੍ਹਤੀਆਂ ਜੀ। ਅੱਧਾ ਪੌਣਾ ਘੰਟਾ, ਘੰਟਾ ਕੁ ਹੋਰ ਖਾ ਲੈਣ ਦੋ ਕੱਖ ਉਹਨਾਂ ਨੂੰ, ਫਿਰ ਆਪਾਂ ਪਾਣੀ ਧਾਣੀ ਪਿਲਾਉਂਦੇ ਹਾਂ, ਨਾਲੇ ਸਬਜ਼ੀ ਦੇਖਦੇ ਆਪਾਂ। ਸਬਜ਼ੀਆਂ ਦਾ ਵੀ ਹੁਣ ਬੁਰਾ ਹਾਲ ਹੈ, ਖੇਤ ਕੋਈ ਹੈ ਨਹੀਂ ਸਬਜ਼ੀ ਜੀ, ਆਪਣੇ ਬਾਜ਼ਾਰ ਚ ਮੰਗਾਉਣੀ ਪਊ ਆਪਾਂ ਨੂੰ। ਲਓ ਜੀ, ਆਪਾਂ ਨੇ ਸਬਜ਼ੀ ਮੰਗਾ ਲਈ ਬਾਜ਼ਾਰ ਚੋਂ। ਆਪਾਂ ਨੇ ਮੰਗਾ ਲਏ ਮਟਰ ਹਰੇ, ਇੱਕ ਪੈਕਟ ਮੰਗਾ ਲਿਆ ਆਪਾਂ ਨੇ ਅੱਧੀ ਕਿਲੋ ਦਾ ਹੀ। ਆਪਾਂ ਚਲੋ ਮੁੱਕਦੇ ਨਹੀਂ ਕੁਛ, ਆਪਾਂ ਸ਼ਾਮ ਨੂੰ ਪਨੀਰ ਕੱਢ ਲਾਂਗੇ ਆਪਾਂ ਧਾਰ ਚੋ ਕੇ। ਦਿਖਾਉਂਦੇ ਹਾਂ ਤੁਹਾਨੂੰ। ਲਓ, ਆਹ ਸੀਗਾ ਜੀ ਆਪਾਂ ਮਟਰਾਂ ਦਾ ਪੈਕਟ, ਇੱਕ ਪੈਕਟ ਆਪਾਂ ਮਟਰਾਂ ਦਾ ਮੰਗਾ ਲਿਆ। ਟਮਾਟਰ ਇਹ ਸੀਗੇ ਜੀ ਆਪਣੇ, ਚਿੱਟਾ ਜੀਰਾ, ਇਹ ਵਾਲੀ ਸੌਂਫ। ਇਹ ਆਪਾਂ ਮੈਂਸ ਨੂੰ ਮਿਕਸ ਕਰਕੇ ਨਾ ਮਿਕਸੀ 'ਚ ਪੀਹ ਕੇ ਸਮਾਰ ਕੇ ਫਿਰ ਆਪਾਂ ਇਹਨੂੰ ਉਹਦੇ ਮੈਂਸ ਦੇ ਕੱਖਾਂ ਤੇ ਪਾਵਾਂਗੇ ਜਾਂ ਲੇਟੀ 'ਚ ਭਿਓ ਦਾਂਗੇ। ਇਹ ਆਪਾਂ ਜਿਹੜੀ ਸੌਂਫ ਮੰਗਾਈ ਆ, ਇਹ ਨਾ ਮੈਂਸ ਨੂੰ ਐਂ ਲੱਗਦਾ ਵੀ ਗਰਮੈਸ਼ ਹੋ ਰਹੀ ਹੋਊਗੀ। ਜਿੱਦਣ ਦੀ ਲਿਆਂਦੀ ਆ, 2-3 ਦਿਨ ਹੋ ਗਏ ਜੀ, ਕੱਖ ਕੰਡਾ ਥੋੜ੍ਹਾ ਜਿਹਾ ਘੱਟ ਖਾਂਦੀ ਹੈ, ਵੀ ਐਂ ਖੁੱਲ੍ਹ ਕੇ ਜੇ ਕੱਖ ਨਹੀਂ ਖਾਂਦੀ ਹੈਗੀ। ਤੇ ਪਾਣੀ ਧਾਣੀ ਥੋੜ੍ਹਾ ਪੀਂਦੀ ਸੀਗੀ। ਅੱਜ ਸਵੇਰੇ ਆਪਾਂ ਬੁਖਾਰ ਵੀ ਚੈੱਕ ਕਰਵਾਇਆ ਸੀ ਵੀ ਕਿਤੇ ਮੱਝ ਨੂੰ ਬੁਖਾਰ ਨਾ ਹੋ ਗਿਆ ਹੋਵੇ, ਕੋਈ 2-3 ਦਿਨ ਹੈਰਾਨਗਿਰੀ 'ਚ ਰਹੀ ਏ। ਕੁਛ ਤਾਂ ਉੱਧਰੋਂ ਝੜ ਸੀਗਾ ਜੀ, ਕੁਛ ਇਹ ਬਸ ਸਫ਼ਰ ਬਾਹਲਾ ਲੰਬਾ ਸੀਗਾ ਜੀ, ਸਫ਼ਰ 'ਚ 2-2.5 ਘੰਟੇ ਆਉਣ ਦਾ ਹੋ ਗਿਆ ਵਿਚਾਰੀ ਨੂੰ। ਪਹਿਲਾਂ ਇੱਕ ਦਿਨ ਪਹਿਲਾਂ ਆਈ, ਫਿਰ ਦੂਜੇ ਦਿਨ ਆਪਾਂ ਇੱਧਰ ਲੈ ਆਂਦੀ। ਵੀ ਇਸ ਕਰਕੇ ਆਪਾਂ ਨੂੰ ਐਂ ਸੀ ਵੀ ਕਿਤੇ ਬੁਖਾਰ ਨਾ ਹੋ ਗਿਆ ਹੋਵੇ ਥੋੜ੍ਹਾ ਘਣਾ। ਬੁਖਾਰ ਤਾਂ ਨਹੀਂ ਹੈਗਾ ਸੀਗਾ ਜੀ, ਡਾਕਟਰ ਕਹਿੰਦਾ ਨਾਰਮਲ ਹੈ। ਚਲੋ ਆਪਾਂ ਨੂੰ ਫਿਰ ਆ ਗਿਆ ਵੀ ਗਰਮੈਸ਼ ਹੋਈ ਵੀ ਇਹਨੂੰ, ਜਾਂ ਕਾੜ੍ਹਾ ਕੂੜਾ ਵੀ ਵੱਧ ਤੇਜ਼ ਦਿੱਤਾ ਗਿਆ ਉੱਥੋਂ ਜਿੱਥੋਂ ਆਪਾਂ ਲਿਆਂਦੇ। ਆਪਾਂ ਤਾਂ ਹਜੇ ਬਿਲਕੁਲ ਵੀ ਕੁਛ ਨਹੀਂ ਦਿੱਤਾ ਹੈਗਾ ਜੀ, ਕੁਛ ਖਾਂਦੀ ਨਹੀਂ ਮੱਝ ਹਜੇ ਆਪਣੀ। ਕੁਛ ਤਾਂ ਇਹਨੂੰ ਹਜੇ ਨਵੀਂ ਆਈ ਕਰਕੇ ਜੀ ਨਹੀਂ ਲਾਇਆ ਜੀ। ਅੱਜ ਥੋੜ੍ਹਾ ਜਿਹਾ ਲੱਗਦਾ ਜੀ ਵਧੀਆ, ਕੱਖ ਖਾ ਲਏ, ਪਾਣੀ ਸਵੇਰੇ ਵਧੀਆ ਪੀ ਲਿਆ, ਬਹਿ ਵੀ ਵਧੀਆ ਗਈ ਸੀਗੀ। ਅੱਗੇ ਕਦੇ ਬਹਿ ਗਈ ਖੜ੍ਹੀ ਹੋ ਗਈ, ਕਦੇ ਬਹਿ ਗਈ ਕਦੇ ਖੜ੍ਹੀ ਹੋ ਗਈ, ਐਵੇਂ ਜਿਹੇ ਨੇ ਬਸ ਕਰੀ ਗਈ, ਦੇਖੀ ਗਈ ਆਲਾ ਦੁਆਲਾ ਜੇ ਵੀ ਕਿੱਥੇ ਜੇ ਆ ਗਈ ਮੈਂ। ਚਲੋ ਜੀ, ਆਪਾਂ ਨੇ ਹੁਣ ਆਹ ਸਮਾਨ ਲਿਆਂਦਾ, ਨਾਲ ਤਾਂ ਆਪਾਂ ਲੇਟੀ 'ਚ ਇਹ ਪਿਆ ਦਿਆ ਕਰਾਂਗੇ, ਲੇਟੀ ਭਿਉਂ ਕੇ ਦੇਖਦੇ ਹਾਂ। ਨਾ ਤਾਂ ਇਹਨੇ ਉੱਦਾਂ ਜਿੱਦਾਂ ਆਪਾਂ ਲਿਆਂਦੀ ਸੀਗੀ ਜੀ, ਆਪਾਂ ਨੂੰ ਐਂ ਸੀਗੇ ਵੀ ਆਪਾਂ ਰਿੰਨ ਦਿੰਦੇ ਹਾਂ, ਆਪਾਂ ਨੇ ਦਲੀਆ ਰਿੰਨ ਲਿਆ ਸੀਗਾ ਜੀ ਕਣਕ ਦਾ ਆਹ ਕਰਕੇ, ਨਾਲੇ ਆਪਾਂ ਗੁੜ ਵਾਲ ਲਿਆ ਸੀ, ਵਿੱਚ ਆਪਾਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਲਿਆ, ਵਿੱਚ ਆਪਾਂ ਲੇਟੀ ਰਿੰਨ ਕੇ ਆਪਾਂ ਵਾਲ ਕੇ ਪਾਤੀ ਸੀਗੀ ਜੀ ਇਹਨੂੰ ਠੰਡੀ ਕਰਕੇ। ਜਦੋਂ ਸ਼ਾਮ ਨੂੰ ਆਈ ਆ, ਉਦੋਂ ਹੀ ਬਸ ਇਹਨੇ ਖਾਧੀ ਨਹੀਂ ਗੀ। ਸਾਨੂੰ ਆਏਂ ਵੀ ਕੀ ਆ ਨਾ ਖਾਂਦੀ ਹੋਵੇ। ਦੂਸਰੇ ਦਿਨ ਫਿਰ ਅਸੀਂ ਇਹਨੇ ਕੱਚੀ ਲੇਟੀ ਭਿਉਂ ਕੇ ਪਾਈ, ਭਿਉਂ ਕੇ ਵੀ ਨਹੀਂ ਖਾਧੀ। ਦਾਣਾ ਦੂਣਾ ਵੀ ਘੱਟ ਖਾਂਦੀ ਸੀਗੀ। ਅੱਜ ਥੋੜ੍ਹੇ ਜਿਹੇ ਕੱਖ ਵਧੀਆ ਖਾਧੇ ਨੇ, ਕਿਉਂ ਦੁੱਧ ਤਾਂ ਵਧੀਆ ਦੇਈ ਜਾਂਦੀ। ਗੱਲ ਕਰ ਜੇ ਕੱਖ ਕੰਡਾ ਖਾਊਗੀ, ਜੀ ਲਾਊਗੀ, ਫੇਰ ਹੀ ਆ ਨਾ ਜੀ। ਚਲੋ ਆਪਾਂ ਹੁਣ ਆਹ ਕਰਦੇ ਹਾਂ, ਆਪਾਂ ਮਿਕਸੀ 'ਚ ਪੀਹ ਕੇ ਇਹਨਾਂ ਨੂੰ ਮਿਕਸ ਕਰਕੇ ਫਿਰ ਆਪਾਂ ਲੇਟੀ 'ਚ ਪਾ ਦਾਂਗੇ, ਉਹਦੇ ਵਿੱਚ ਖਾ ਲੂ ਜੇ। ਦੇਖਦੇ ਹਾਂ, ਥੋੜ੍ਹੀ ਜਿਹੀ ਭਿਉਂਵਾਂਗੇ ਆਪਾਂ ਵੀ ਖਾਂਦੀ ਜਾਂ ਕਿਵੇਂ ਕਰਦੀ ਆ। ਜਾਂ ਆਪਾਂ ਸਵੇਰੇ ਨੂਣ ਦੀ ਮੁੱਠੀ ਭੁੱਕੀ ਸੀਗੀ ਵੀ ਨੂਣ ਨਾਲ ਮਾੜਾ ਮੋਟਾ ਇਹਨੂੰ ਭੁੱਖ ਜਿਹੀ ਲੱਗੂਗੀ।
ਤੇ ਆਪਣੇ ਉਹ ਪਿਆ ਗਾ ਕੌੜ ਤੁੰਬਿਆਂ ਦਾ ਚੂਰਨ, ਕੁਛ ਆਪਾਂ ਕੱਖਾਂ ਤੇ ਮੁੱਠੀ ਉਹਦੀ ਭੁੱਕ ਕੇ ਆਉਂਦੇ ਹਾਂ, ਤੁਹਾਨੂੰ ਦਿਖਾਉਂਦੇ ਆਪਾਂ ਸਾਰੀ ਗੱਲਬਾਤ। ਚਲੋ ਜੀ, ਆਪਾਂ ਭਾਂਡੇ ਮਾਂਜ ਦਈਏ, ਤੁਹਾਨੂੰ ਠਹਿਰ ਕੇ ਮਿਲਦੇ ਹਾਂ ਆਪਾਂ। ਲਓ ਜੀ, ਇਹ ਸੀਗਾ ਆਪਣਾ ਕੌੜ ਤੁੰਬਿਆਂ ਦਾ ਚੂਰਨ ਬਣਾਇਆ ਹੋਇਆ ਜੀ ਆਪਣੇ ਘਰੇ ਪਿਆ ਵਾ। ਆਹ ਹੈਗੀ ਆਪਣੀ ਚਿੱਟਾ ਜੀਰਾ ਤੇ ਸੌਂਫ, ਆਪਾਂ ਨੇ ਮਿਕਸੀ 'ਚ ਰਗੜ ਲਈ। ਇਹ ਆਪਾਂ ਦੋਨੋਂ ਚੀਜ਼ਾਂ ਰਗੜ ਕੇ ਰੱਖ ਲਈਆਂ। ਆਪਾਂ ਜਦੋਂ ਲੇਟੀ ਭਿਉਂਤੀ, ਹੁਣ ਆਪਾਂ ਲੇਟੀ ਦੇ ਵਿੱਚ ਇਹਨਾਂ ਨੂੰ ਪਾ ਕੇ ਮੈਂਸ ਮੂਹਰੇ ਪਾ ਦਾਂਗੇ। ਦੇਖਦੇ ਹਾਂ, ਥੋੜ੍ਹੀ ਜਿਹੀ ਪਾਵਾਂਗੇ ਆਪਾਂ, ਜਿੰਨੀ ਕੁ ਖਾਊਗੀ। ਚਲੋ ਜੀ, ਆਪਾਂ ਮੱਝ ਨੂੰ ਦੇਖ ਕੇ ਆਉਂਦੇ ਹਾਂ, ਕੱਖ ਕੰਡਾ ਕਿੰਨਾ ਕੁ ਖਾ ਲਿਆ। ਬੈਠੀ ਹੈ, ਗਾਲਾ ਕਰੀ ਜਾਂਦੀ ਆ। ਫਿਰ ਆਪਾਂ ਦੇਖਦੇ ਹਾਂ, ਉਸ ਹਿਸਾਬ ਨਾਲ ਇਹਨੂੰ ਆਪਾਂ ਲੇਟੀ ਭਿਓਵਾਂਗੇ। ਕੱਖ ਅੱਗੇ ਘੱਟ ਖਾਂਦੀ ਸੀਗੀ, ਆਪਾਂ ਹੁਣ ਦੇਖ ਕੇ ਆਉਂਦੇ। ਅੱਜ ਸਵੇਰੇ ਤਾਂ ਵਧੀਆ ਖਾ ਲਈ ਸੀਗੀ, ਹੁਣ ਆਪਾਂ ਦੇਖ ਕੇ ਆਉਂਦੇ ਕਿੰਨੇ ਕੁ ਖਾ ਲਏ। ਆ ਲਓ ਜੀ, ਆ ਬੈਠੀ ਆ ਮੱਝ। ਆ ਦੇਖੋ ਇਹਦਾ ਕੱਟਾ। ਹਾਂ, ਇਹ ਬਹੁਤ ਹੁਸ਼ਿਆਰ ਹੈ। ਆ ਦੇਖੋ, ਆ ਬੈਠੀ ਆ ਮੱਝ ਆਪਣੀ। ਆਪਾਂ ਦੇਖਦੇ ਹਾਂ ਕਿੰਨੇ ਕੁ ਕੱਖ ਖਾ ਲਏ ਨੇ ਖੁਰਲੀ 'ਚ। ਆ ਦੇਖੋ, ਹੁਣ ਤਾਂ ਵਧੀਆ ਖਾਧੇ ਲੱਗਦੇ ਨੇਗੇ। ਸੁਬਾਹ ਬਹੁਤ ਘੱਟ ਖਾਧੀ ਸੀਗੀ। ਆਪਣੇ ਪਸ਼ੂ ਬੈਠੇ ਨੇ ਸਾਰੇ। ਹੁਣ ਤਾਂ ਗਾਲਾ ਕਰੀ ਜਾਂਦੀ ਹੈ ਵਧੀਆ। ਦੇਖੋ, ਇਹਨਾਂ ਹੀ ਹੌਲੀ ਹੌਲੀ ਜੀ ਲਾਊਗੀ। ਹਲੇ ਦੋ ਤਿੰਨ ਕੁ ਦਿਨ ਹੋਏ ਨੇ ਆਈ ਨੂੰ ਇਹਨੂੰ, ਇਸ ਕਰਕੇ ਓਪਰਾ ਕਰਦੀ ਹੈਗੀ, ਕਿਉਂ ਜੇ ਬਾਹਰਲੀ ਰਾਜਸਥਾਨ ਚੋਂ ਆਈ ਵੀ ਆਈ ਮੱਝ ਇਹ ਝੋਟੀ ਆਪਣੀ। ਇਸ ਕਰਕੇ ਆਪਣੇ ਇੱਧਰ ਹੌਲੀ ਹੌਲੀ ਖਾਣ ਪੀਣ ਦਾ ਹੀ ਫਰਕ ਹੁੰਦਾ ਜੀ। ਆਪਣੇ ਇੱਧਰ ਰਾਜਸਥਾਨ ਵਾਲੀਆਂ ਝੋਟੀਆਂ ਚਾਰਾ ਚਰਦੀਆਂ ਨੇਗੀਆਂ, ਵੀ ਤੁਰੀਆਂ ਫਿਰਦੀਆਂ ਖਾਂਦੀਆਂ ਨੇ। ਇਹ ਆਪਣੇ ਹੁਣ ਜਿਵੇਂ ਮੱਕੀ ਦਾ ਚਾਰ ਹੋ ਗਈ, ਸੰਨੀ ਹੋ ਗਈ, ਸੁੱਕੀ ਸੰਨੀ ਜ਼ਿਆਦਾ ਖਾਂਦੀ, ਸੁੱਕੀ ਤੂੜੀ ਵੀ ਆਪਣਾ ਦਾਣਾ ਦੂਣਾ ਉੱਤੇ ਲਾ ਕੇ ਘੱਟ ਖਾਂਦੀ ਹੈ, ਆਪਣਾ ਚਾਰ ਘੱਟ ਖਾਂਦੀ ਆ। ਦੋ ਦਿਨ ਤਾਂ ਇਹਨੇ ਬਿਲਕੁਲ ਨਹੀਂ ਖਾਧਾ ਜੀ, ਬਹੁਤ ਥੋੜ੍ਹਾ ਖਾਧਾ। ਤੇ ਇਸ ਵਾਰ ਹੁਣ ਤਾਂ ਇਹ ਵਧੀਆ ਮੂੰਹ ਮਾਰਿਆ, ਅੱਜ ਤਾਂ ਸਵੇਰੇ ਵੀ ਸ਼ਾਮ ਨੂੰ ਵੀ ਵਧੀਆ ਖਾਈ ਜਾਂਦੀ ਆ। ਚਲੋ ਵਧੀਆ ਕੱਖ ਕੰਡਾ ਖਾਣ ਲੱਗ ਗਈ, ਫਿਰ ਇਹ ਵਧੀਆ ਰੱਜਣ ਲੱਗ ਗਈ, ਫਿਰ ਇਹਦਾ ਵਧੀਆ ਦਿਲ ਲੱਗ ਜੂਗਾ। ਚਲੋ ਨਾਲ ਨਾਲ ਆਪਾਂ ਉਧਰ ਦੇਖਭਾਲ ਕਰਦੇ ਹਾਂ ਦਾਣੇ ਦੂਣੇ ਦੀ। ਨਾਲ ਆਪਾਂ ਕੁਛ ਥੋੜ੍ਹੇ ਜਿਹੇ ਛੋਲੇ ਪਾ ਕੇ, ਕੁਛ ਆਪਾਂ ਨਾ ਸਰ੍ਹੋਂ ਪਾ ਕੇ, ਕਣਕ ਪਾ ਕੇ ਆਪਾਂ ਇਹਦੇ ਵਾਸਤੇ ਅੱਡ ਲੇਟੀ ਦਲਾ ਲਾਂਗੇ। ਕਿਉਂ ਇਹ ਮੱਝਾਂ ਵੀ ਤਾਜ਼ੀਆਂ ਸੂਈਆਂ ਦੇਖੋ ਬੱਚਿਆਂ ਵਾਂਗੂ ਰੱਖਣੀਆਂ ਪੈਂਦੀਆਂ ਨੇ। ਜਿੰਨੀ ਸਾਂਭ ਸੰਭਾਲ ਕਰਾਂਗੇ, ਉਸ ਹਿਸਾਬ ਨਾਲ ਆਪਾਂ ਨੂੰ ਸੇਵਾ ਕਰਾਂਗੇ, ਸੇਵਾ ਨਾਲ ਹੀ ਦੁੱਧ ਆ ਜੀ ਆਪਣਾ। ਕਿ ਤਾਜ਼ੀ ਸੂਈ ਹੁਣ ਜਿੰਨਾ ਇਹਨੂੰ ਸੇਵਾ ਤੇ ਜ਼ੋਰ ਦੇਵਾਂਗੇ, ਉਨਾ ਹੀ ਇਹ ਦੁੱਧ ਦੇਊਗੀ। ਕੁਛ ਸਵਾਂਦੜ ਮੈਂਸ ਜਿਹੜੀ ਪਹਿਲੇ ਸੂਏ ਝੋਟੀ ਹੁੰਦੀ ਆ, ਉਹਦੇ ਥੱਲੇ ਤਾਂ ਦੁੱਧ ਘੱਟ ਹੁੰਦਾ ਹੀ। ਜਿਹੜਾ ਸਵਾਂਦੜ ਪਸ਼ੂ ਆ, ਉਹ ਤਾਂ ਦੂਜੇ ਤੀਜੇ ਸੂਏ, ਮੱਝ ਹੀ ਤੀਜੇ ਸੂਏ ਤਾਂ ਦੁੱਧ ਵਧੀਆ ਚੜ੍ਹ ਜਾਂਦੀ ਹੈ ਮੱਝ। ਦੁੱਧ ਖੈਰ ਵਧੀਆ ਹੀ, ਜੇ ਆਪਾਂ ਸੇਵਾ ਕਰਾਂਗੇ ਹੁਣ ਰੱਜੂਗੀ, ਹੋਰ ਵੀ ਜ਼ਿਆਦਾ ਦੁੱਧ ਦੇਊਗੀ। ਚਲੋ ਜੀ, ਆਪਾਂ ਹੁਣ ਕੰਮ ਧੰਦਾ ਕਰ ਦਈਏ, ਆਪਾਂ ਫਿਰ ਲੇਟੀ ਲੂਟੀ ਭਿਉਂਦੇ ਹਾਂ, ਫਿਰ ਮਿਲਦੇ ਹਾਂ ਠਹਿਰ ਕੇ ਤੁਹਾਨੂੰ। ਲੋ ਜੀ, ਜਿਹੜੀ ਆਪਾਂ ਗੱਲ ਕੀਤੀ ਸੀਗੀ ਨਾ ਮੱਝ ਦੇ ਉਹਦੇ ਬਾਰੇ, ਦਾਣੇ ਬਾਰੇ, ਆਪਾਂ ਵੀ ਕੀ ਪਾਉਣਾ। ਆ ਦੇਖੋ, ਨਾਲ ਤਾਂ ਇਹ 'ਚ ਹੈਗਾ ਕੌੜ ਤੁੰਬਿਆਂ ਦਾ ਚੂਰਨ ਜਿਹੜਾ ਆਪਾਂ ਬਣਾਇਆ ਵਾ ਘਰੇ। ਆਹ ਆਪਣੇ ਸੌਂਫ ਤੇ ਚਿੱਟਾ ਜੀਰਾ ਜਿਹੜਾ ਆਪਾਂ ਨੇ ਗ੍ਰਾਈਂਡ ਕਰ ਲਿਆ ਸੀਗਾ। ਇਹ ਆਪਾਂ ਥੋੜ੍ਹੀ ਜਿਹੀ ਸੰਨੀ ਪਾ ਕੇ ਨਾ ਤੂੜੀ, ਆਪਾਂ ਉਹਦੇ ਵਿੱਚ ਇਹਨੂੰ ਮੱਝ ਨੂੰ ਪਾਉਣੇ ਆ ਜਾ ਕੇ, ਉਨੇ ਕੁ ਵੀ ਖਾ ਲੂਗੀ ਜਿੰਨੇ ਕੁ ਉਹ ਹੋਊਗਾ। ਬਾਹਲੇ ਆਪਾਂ ਦੂਏ ਕੱਖ ਪਰੇ ਕਰ ਦਾਂਗੇ। ਫਿਰ ਆਪਾਂ ਦੇਖਦੇ ਹਾਂ ਕਿਵੇਂ ਚਾਰਾ ਕਰਨ ਲੱਗ ਜੂਗੀ। ਜਿਹੜਾ ਆਪਣਾ ਆਹ ਵਾਲਾ ਚੂਰਨ ਹੈ ਨਾ, ਆਹ ਵਾਲਾ, ਇਹਦੇ ਨਾਲ ਫਿਰ ਇਹ ਵਧੀਆ ਚਾਰਾ ਕਰਨ ਲੱਗ ਜੂਗੀ।
ਲਓ ਜੀ, ਆਹ ਆਪਣੀ ਨਾ ਲੇਟੀ ਭਿਉਂਤੀ ਸੀ ਥੋੜੀ ਜਿਹੀ ਆਪਾਂ ਨੇ। ਆਹ ਦੇਖੋ, ਕੱਲੀ ਲੇਟੀ ਭਿਉਂਤੀ। ਆਹ ਲੇਟੀ ਦੇ ਵਿੱਚ ਹੀ ਆਪਾਂ ਸੌਂਫ ਤੇ ਚੂਰਨ ਪਾ ਦਾਂਗੇ। ਇਹਦੇ ਵਿੱਚ ਆਪਾਂ ਐਵੇਂ ਮਿਕਸ ਕਰ ਲਾਂਗੇ ਇਹਨੂੰ। ਇਹਦੇ ਨਾਲ ਵੀ ਕੱਖ ਕੁੱਖ ਵਧੀਆ ਖਾਣ ਲੱਗ ਜੂ, ਚਾਰਾ ਕਰਨ ਲੱਗ ਜੂ, ਜਿਹੜਾ ਆਪਣਾ ਕੌੜ ਤੁੰਬਿਆਂ ਦਾ ਚੂਰਨ ਹੈ। ਹੁਣ ਆਪਾਂ ਥੋੜੀ ਜਿਹੀ ਤੂੜੀ ਪਾਉਣੀ ਆ ਮੱਝ ਦੇ ਮੂਹਰੇ, ਉਹਦੇ ਵਿੱਚ ਆਪਾਂ ਸਾਰਾ ਰਲਾ ਦਾਂਗੇ। ਇਹ ਆਪਾਂ ਕੱਖ ਪਰੇ ਕਰਤੇ। ਦੇਖੋ, ਆਪਾਂ ਥੋੜੀ ਜਿਹੀ ਤੂੜੀ 'ਚ ਨਾ ਸਾਰੇ ਲੇਟੀ ਥੋੜੀ ਜਿਹੀ ਤੂੜੀ 'ਚ ਰਲਾਵਾਂਗੇ, ਜਿਹੜੀ ਖਾ ਲੇ। ਚੱਲ ਇੱਧਰ। ਖਾ ਲੈ। ਹਜੇ ਆਪਾਂ ਤੂੜੀ ਦੇ ਵਿੱਚ ਰਲਾਤਾ, ਇਹ ਹੁਣ ਖਾ ਲੂਗੀ। ਹੁਣ ਆਪਾਂ ਚੋਣਾ ਧਾਰ। ਚੱਲ ਇੱਧਰ ਆ। ਚੱਲ। ਇਹ ਥੋੜੇ ਕੁ ਦਿਨਾਂ ਦਾ ਸ਼ਹਿਰ ਵਾਲੇ ਆਪਦਾ ਥਣ ਫੜ ਲੈਂਦਾ। ਇਹਨੂੰ ਚੁੰਘ ਲੈਣ ਦੋ, ਆਪਾਂ ਹੱਥ ਧੋ ਲਈਏ। ਲਓ ਜੀ, ਆਪਾਂ ਕਟਰੂ ਛੱਡਤਾ, ਧਾਰ ਚੋ ਲਈ ਆਪਾਂ। ਉਹ ਆਪਾਂ ਨੇ ਪਾਤਾ ਜਿਹੜਾ ਆਪਾਂ ਸੰਨੀ 'ਚ ਰਲਾਈ ਸੀਗੀ, ਸੰਨੀ ਰਲਾ ਕੇ ਵੀ ਇਹ ਖਾ ਲੂ। ਦੂਏ ਕੱਖ ਆਪਾਂ ਨੇ ਸਾਰੇ ਪਰਾਂ ਕਰਤੇ, ਉਹਦੇ ਵਿੱਚ ਆਪਾਂ ਮਿਕਸ ਕਰਕੇ ਸਾਰਾ ਕੁਝ ਪਾਤਾ। ਚਲੋ ਜੀ, ਆਪਾਂ ਦੂਏ ਕੰਮ ਧੰਦੇ ਕਰਤੇ, ਆਪਾਂ ਚੋ ਲਈਏ ਧਾਰਾਂ ਮੱਝਾਂ ਨੂੰ, ਆਪਾਂ ਕਰਦੀ ਆਪਾਂ ਮੱਛਰਦਾਨੀ ਛੱਡ ਦਈਏ। ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨੈਕਸਟ ਬਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।